ਪੰਜਾਬ ਦੇ ਵਿੱਚ ਜਦੋਂ ਬੇਰੁਜ਼ਗਾਰੀ ਦੀ ਦਰ ਜਿਹੜੀ ਹੈ ਕਿਸੇ ਵੇਲੇ 7.5% ਦੇ ਕੋਲ ਸੀ ਔਰ ਦੇਸ਼ ਦੇ 6.5 ਤੋਂ ਵੀ ਅੱਗੇ ਨਿਕਲ ਗਈ ਸੀ। ਕਰੋਨਾ ਤੋਂ ਬਾਅਦ ਜਦੋਂ ਬਹੁਤੀਆਂ ਇੰਡਸਟਰੀਆਂ, ਨੋਟਬੰਦੀ ਤੋਂ ਬਾਅਦ ਜਦੋਂ ਫੈਕਟਰੀਆਂ ਤੇ ਕੰਮਕਾਰ ਦੇ ਵਿੱਚ ਮੁਸ਼ਕਲ ਆਣੀ ਸ਼ੁਰੂ ਹੋ ਗਈ, ਉਦੋਂ ਖੇਤੀਬਾੜੀ ਹੀ ਇੱਕ ਮੇਨ ਸਟੇ ਸੀ ਪੰਜਾਬ ਦਾ ਤੇ ਸਾਰੇ ਦੇਸ਼ ਦਾ, ਜਿਹਨੇ ਉਸ ਵੇਲੇ ਤੁਹਾਨੂੰ ਕੀਮਤੀ ਵਿਦੇਸ਼ੀ ਸਰਮਾਇਆ ਕਮਾ ਕੇ ਦਿੱਤਾ ਤੇ ਜਿੱਥੇ ਪੇਟ ਭਰਿਆ 140 ਕਰੋੜ ਤੋਂ ਵੱਧ ਦੀ ਜਿਹੜੀ ਪਾਪੂਲੇਸ਼ਨ ਹੈ ਉਹਦੇ ਵਿੱਚ, ਔਰ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਅਨੁਸਾਰ 81 ਕਰੋੜ ਤੋਂ ਵੱਧ ਲੋਕਾਂ ਨੂੰ 5 ਸਾਲ ਲਈ 5 ਕਿਲੋ ਪ੍ਰਤੀ ਜੀ ਪ੍ਰਤੀ ਮਹੀਨਾ ਰਾਸ਼ਨ ਫ੍ਰੀ ਦੇਣ ਦੀ ਗੱਲ ਹੋਈ ਹੈ, ਉਹ ਆਣਾ ਕਿੱਥੋਂ ਹੈ? ਕਿੰਨੇ ਕੁ ਪਰਿਵਾਰਾਂ ਨੇ ਕੋਸ਼ਿਸ਼ ਕੀਤੀ ਹੈ ਕਿ ਕਦੇ ਆਪਣੇ ਬੱਚਿਆਂ ਨੂੰ ਸੇਧ ਦੇਣ ਲਈ, ਨੌਜਵਾਨੀ ਨੂੰ ਇੱਕ ਨਵਾਂ ਰਾਹ ਦਸੇਰਾ ਦੱਸਣ ਲਈ, ਫੂਡ ਪ੍ਰੋਸੈਸਿੰਗ ਲਈ ਜਾਂ ਇਹਦੇ ਵਿੱਚ ਕੈਰੀਅਰ ਬਣਾਉਣ ਲਈ ਕੋਈ ਉਪਰਾਲਾ ਕੀਤਾ ਗਿਆ? ਹਮੇਸ਼ਾ ਇਹ ਕਹਿ ਦਿੱਤਾ ਜਾਂਦਾ ਕਿ ਖੇਤੀਬਾੜੀ 'ਚ ਕੁਝ ਨਹੀਂ ਬਚਿਆ, ਲੇਕਿਨ ਜਿਨ੍ਹਾਂ ਕੋਲ ਕੁਝ ਹੈਗਾ ਏ ਜਾਂ ਅਸੀਂ ਆਪਣੀ ਜ਼ਮੀਨ ਥੋੜ੍ਹਾ ਛੱਡ ਕੇ ਨਿਕਲ ਜਾਵਾਂਗੇ। ਪਹਿਲਾਂ ਦੇਸ਼ ਦੀ ਆਜ਼ਾਦੀ ਦੀ ਮਾਰ ਝੱਲੀ, ਲੈਂਡ ਕੰਸੋਲੀਡੇਸ਼ਨ ਦੀ ਮਾਰ ਝੱਲੀ, ਫਿਰ ਸੂਬਿਆਂ ਦੀ ਵੰਡ ਝੱਲੀ ਤੇ ਹੁਣ ਵਿਦੇਸ਼ਾਂ ਨੂੰ ਉਡਾਰੀ ਮਾਰ ਲੈਣੀ ਹੈ, ਜਦੋਂ ਕਿ ਨਸ਼ੇ ਨਾਲ ਸਾਡੀ ਨੌਜਵਾਨੀ ਗਲਤਾਨ ਹੋ ਗਈ ਸੀ। ਲੋਕਲ ਸਾਡੇ ਵੈਸਟਡ ਇੰਟਰਸਟ ਸੀਗੇ। ਖੇਤੀਬਾੜੀ ਦੇ ਵਿੱਚ ਹੀ ਸਾਡੀ ਜਿੰਦ ਜਾਨ ਹੈ, ਸਾਡਾ ਵੇ ਆਫ ਲਾਈਫ ਹੈ। ਜੇ ਇਹਨੂੰ ਨਹੀਂ ਸਮਝਾਂਗੇ ਤੇ ਕੋਈ ਫਾਇਦਾ ਨਹੀਂਗਾ। ਜਿੰਨੀਆਂ ਮਰਜ਼ੀ ਗੱਲਾਂ ਕਰ ਲਈਆਂ ਜਾਣ, ਜਿੰਨਾ ਮਰਜ਼ੀ ਵਿਸ਼ਵ ਗੁਰੂ ਦੀਆਂ ਗੱਲਾਂ ਹੋ ਜਾਣ, ਹੁਣ ਵੀ ਕੁਝ ਨਹੀਂ ਵਿਗੜਿਆ। ਹੱਲੇ ਵੀ ਸਰਕਾਰਾਂ ਧਿਆਨ ਦੇਣ, ਨੌਜਵਾਨੀ ਨੂੰ ਸੇਧ ਦੇ ਕੇ ਖੇਤੀਬਾੜੀ ਵੱਲ ਮੋੜਾ ਪਾਉਣ। ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨੂੰ ਪੂਰਾ ਕਰ ਲੈਣ।